ਲਓ ਜੀ, ਆਪਾਂ ਤੁਹਾਨੂੰ ਦੱਸਣ ਲੱਗੇ ਆਂ ਅੱਜ ਸੋਸ਼ਲ ਮੀਡੀਆ ਦੇ ਉੱਪਰ ਹੋਏ ਪਿਆਰ ਦੀ। ਹੋ ਸਕਦਾ ਤੁਹਾਨੂੰ ਵੀ ਕਿਸੇ ਨੂੰ ਇਹ ਪਿਆਰ ਹੋਇਆ ਹੋਵੇ ਤੇ ਇਹਦਾ ਰਿਜ਼ਲਟ ਕੀ ਨਿਕਲਦਾ, ਸਿੱਟਾ ਕੀ ਨਿਕਲਦਾ ਵਾ, ਉਹ ਲਾਸਟ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਬਾਕੀ ਲੋਕਾਂ ਤੱਕ ਇਹ ਜਾਣਕਾਰੀ ਜਿਹੜੀ ਆ ਪਹੁੰਚਾਈ ਜਾ ਸਕੇ। ਲੜਕੀ ਇੱਕ ਇੰਸਟਾਗ੍ਰਾਮ ਚਲਾਉਂਦੀ ਸੀ, ਆਪਾਂ ਨਾਮ ਨਹੀਂ ਦੱਸਣਾ, ਸ਼ਹਿਰ ਨਹੀਂ ਦੱਸਣਾ, ਪਿੰਡ ਨਹੀਂ ਦੱਸਣਾ। ਖਬਰ ਸ਼ਾਇਦ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਨਿਊਜ਼ ਚੈਨਲਾਂ ਤੇ ਵੀ ਆਈ ਹੈ, ਸ਼ਾਇਦ ਤੁਸੀਂ ਦੇਖ ਲਈ ਹੋਵੇ। ਕੁੜੀ ਇੰਸਟਾਗ੍ਰਾਮ ਚਲਾਉਂਦੀ ਸੀ ਤੇ ਉਹਨੂੰ ਮੁੰਡੇ ਦੀ ਰਿਕੁਐਸਟ ਆਈ, ਉਹਨੇ ਐਕਸੈਪਟ ਕਰ ਲਈ। ਉਹਨਾਂ ਦੀ ਗੱਲਬਾਤ ਚੱਲ ਪਈ ਆਪਸ ਦੇ ਵਿੱਚ ਤੇ ਉਹ ਕੁੜੀ ਜਿਹੜੀ ਆ ਆਪਣੇ ਮਾਂ-ਬਾਪ ਨੂੰ ਬਿਨਾਂ ਦੱਸੇ ਘਰੋਂ ਉਸ ਮੁੰਡੇ ਦੇ ਨਾਲ ਦੌੜ ਗਈ। ਘਰਦਿਆਂ ਨੂੰ ਵੀ ਨਹੀਂ ਪਤਾ ਕਿੱਥੇ ਗਈ, ਉਹਦੀ ਦੇਖਭਾਲ ਕੀਤੀ, ਇੱਧਰ ਉੱਧਰ ਲੱਭਿਆ, ਪਰ ਉਹ ਨਹੀਂ ਲੱਭੀ। 7 ਮਹੀਨਿਆਂ ਬਾਅਦ ਘਰਦਿਆਂ ਨੂੰ ਪਤਾ ਲੱਗਾ ਕਿ ਕੁੜੀ ਸਾਡੀ ਕਿੱਥੇ ਆ। ਤੇ ਜਦੋਂ 7 ਮਹੀਨਿਆਂ ਬਾਅਦ ਉਹਦੇ ਮਾਪਿਆਂ ਨੇ ਉਹਦੇ ਨਾਲ ਪਹੁੰਚ ਕੀਤੀ ਤੇ ਉਹ ਪਤਾ ਲੱਗਾ ਕਿ ਉਹਨਾਂ ਨੇ ਆਪਸ ਦੇ ਵਿੱਚ ਵਿਆਹ ਨਹੀਂ ਕਰਾਇਆ ਤੇ ਐਦਾਂ ਹੀ ਰਹਿ ਰਹੇ ਆ। ਫਿਰ ਉਸ ਤੋਂ ਬਾਅਦ ਹੋਰ 2-4 ਮਹੀਨੇ ਬੀਤੇ ਤੇ ਉਹ ਮੁੰਡੇ ਦੇ ਨਾਲ ਕੁੜੀ ਦੀ ਅਣਬਣ ਹੋ ਗਈ ਤੇ ਕੁੜੀ ਜਿਹੜੀ ਆ ਉਹ ਪੇਕਿਆਂ ਵੱਲ ਦੌੜੀ ਕਿ ਮੈਨੂੰ ਰੱਖ ਲਓ ਘਰ, ਉਹ ਮੁੰਡੇ ਨੇ ਮੈਨੂੰ ਧੋਖਾ ਦੇ ਦਿੱਤਾ। ਔਰ ਤਕਰੀਬਨ 1 ਸਾਲ ਜਿਹੜਾ ਉਹ ਲੜਕੇ ਦੇ ਨਾਲ ਰਹਿ ਕੇ ਆਪਣੇ ਮਾਪਿਆਂ ਦੇ ਕੋਲ ਆਈ ਤੇ ਮਾਪਿਆਂ ਨੇ ਕੁੜੀ ਨੂੰ ਘਰ ਵਾੜਨ ਤੋਂ ਇਨਕਾਰ ਕਰ ਦਿੱਤਾ ਕਿ ਤੂੰ ਸਾਡੀ ਹੁਣ ਕੁਛ ਨਹੀਂ ਲੱਗਦੀ। ਚਾਹੀਦਾ ਵੀ ਇਦਾਂ ਹੀ ਸੀ, ਬਿਲਕੁਲ ਸਹੀ ਕੀਤਾ ਮਾਪਿਆਂ ਨੇ। ਇਹੋ ਜਿਹੇ ਬੱਚੇ ਨੂੰ ਬਾਅਦ ਚੋਂ ਘਰ ਵਾੜਨਾ ਵੀ ਨਹੀਂ ਚਾਹੀਦਾ। ਤੇ ਧੋਬੀ ਦੇ ਕੁੱਤੇ ਵਾਲੀ ਗੱਲ ਹੋਈ ਉਸ ਕੁੜੀ ਦੇ ਨਾਲ। ਨਾ ਤੇ ਉਹਨੂੰ ਹੁਣ ਉਹਦਾ ਜਿਹੜਾ ਉਹ ਸੋਸ਼ਲ ਮੀਡੀਆ ਫਰੈਂਡ ਸੀ, ਨਾ ਉਹ ਰੱਖ ਰਿਹਾ, ਉਹਨੇ ਯੂਜ਼ ਕਰਕੇ ਤੇ ਛੱਡਤਾ ਉਹਨੂੰ, ਸੁੱਟਤਾ, ਤੇ ਨਾ ਉਹਦੇ ਪਰਿਵਾਰ ਵਾਲੇ ਰੱਖ ਰਹੇ ਆ। ਤੇ ਹੁਣ ਰੋ ਰੋ ਕੇ ਉਹ ਕੁੜੀ ਜਿਹੜੀ ਸੋਸ਼ਲ ਮੀਡੀਆ ਦੇ ਉੱਪਰ, ਸ਼ਾਇਦ ਤੁਸੀਂ ਉਹਦੀ ਵੀਡੀਓ ਦੇਖੀ ਹੋਵੇ, ਨਿਊਜ਼ ਚੈਨਲ ਤੇ ਆਈ ਸੀ, ਤੇ ਉਹ ਰੋ ਰੋ ਕੇ ਤਰਲੇ ਲੈ ਰਹੀ ਆ। ਸੋ ਹੱਥ ਜੋੜ ਕੇ ਇਹੀ ਬੇਨਤੀ ਕਰਨੀ ਆ ਕਿ ਭਾਈ, ਜੇ ਤੁਹਾਡਾ ਵੀ ਸੋਸ਼ਲ ਮੀਡੀਆ ਦੇ ਉੱਪਰ ਕਿਤੇ ਇਦਾਂ ਪਿਆਰ ਪਿਊਰ ਦਾ ਕੋਈ ਚੱਕਰ ਪੈਂਦਾ ਤੇ ਇਹੋ ਜਿਹੇ ਚੱਕਰ ਦੇ ਵਿੱਚ ਬਿਲਕੁਲ ਨਾ ਫਸਿਓ। ਜੇ ਫਸ ਗਏ ਹੋ ਤੇ ਟਾਈਮ ਨਾਲ ਭਾਈ ਨਿਕਲ ਜਾਓ। ਨਤੀਜੇ ਇਹਦੇ ਖਤਰਨਾਕ ਨੇ, ਕਿਉਂਕਿ ਆਪਾਂ ਜਿਹੜੇ ਬੰਦੇ ਦੇ ਨਾਲ ਦੋਸਤੀ ਕਰ ਲੈਂਦੇ ਆਂ, ਪਿਆਰ ਕਰ ਲੈਂਦੇ ਆਂ, ਆਪਾਂ ਨੂੰ ਉਹਦੇ ਬਾਰੇ ਪ੍ਰੋਪਰ ਪਤਾ ਹੀ ਨਹੀਂ ਹੁੰਦਾ, ਆਪਾਂ ਉਹਨੂੰ ਜਾਣਦੇ ਹੀ ਨਹੀਂ ਹੁੰਦੇ। ਤੇ ਉਹ ਕਹਿੰਦੇ ਆ ਨਾ ਵੀ ਇਸ਼ਕ ਅੰਨ੍ਹਾ ਹੁੰਦਾ, ਤੇ ਮੈਂ ਕਹਿੰਦਾ ਹੁੰਦਾ ਕਿ ਨਹੀਂ ਬਈ, ਇਸ਼ਕ ਅੰਨ੍ਹਾ ਨਹੀਂ ਹੁੰਦਾ, ਅੰਨ੍ਹਿਆਂ ਨੂੰ ਇਸ਼ਕ ਹੁੰਦਾ ਹੈ। ਤੇ ਅੰਨ੍ਹੇਵਾਹ ਕਿਸੇ ਦੇ ਨਾਲ ਯਾਰੀ ਦੋਸਤੀ ਇਸ਼ਕ ਪਾ ਲੈਣਾ, ਬਾਅਦ ਦੇ ਵਿੱਚ ਬਹੁਤ ਘਾਟੇ ਪੈਂਦੇ ਜੇ। ਹੁਣ ਉਹ ਕੁੜੀ ਜਿਹੜੀ ਆ, ਉਹਨੂੰ ਪੁੱਛ ਕੇ ਦੇਖੋ ਜਾਂ ਸੋਚ ਕੇ ਦੇਖੋ ਆਪਣੇ ਦਿਮਾਗ ਦੇ ਵਿੱਚ ਕਿ ਉਹਦਾ ਕੀ ਹਾਲ ਹੁੰਦਾ ਹੋਏਗਾ। ਮੁੰਡੇ ਨੇ ਵੀ ਨਹੀਂ ਰੱਖੀ, ਘਰ ਦੇ ਵੀ ਨਹੀਂ ਰੱਖ ਰਹੇ। ਕਿਤੇ ਤੁਹਾਡੇ ਸੰਪਰਕ ਦੇ ਵਿੱਚ ਜਾਂ ਤੁਸੀਂ ਖੁਦ ਇਦਾਂ ਦੇ ਕਿਸੇ ਚੱਕਰ ਦੇ ਵਿੱਚ ਫਸੇ ਹੋ ਤਾਂ ਭਾਈ ਆਪਣਾ ਸਤਰਕ ਰਹਿਓ, ਜਾਗਰੂਕ ਰਹਿਓ। ਕਿਤੇ ਤੁਹਾਡੀ ਵੀ ਹਾਲਤ ਜਿਹੜੀ ਆ ਉਸ ਕੁੜੀ ਵਾਲੀ ਨਾ ਹੋ ਜੇ, ਬਾਅਦ ਦੇ ਵਿੱਚ ਕੋਈ ਨਹੀਂ ਜੇ ਪੁੱਛਦਾ। ਇਹ ਵੀਡੀਓ ਤੁਹਾਨੂੰ ਜਾਗਰੂਕ ਕਰਨ ਵਾਸਤੇ ਬਣਾਈ ਹੈ ਤੇ ਇਸ ਵੀਡੀਓ ਨੂੰ ਸ਼ੇਅਰ ਕਰਕੇ ਤੁਸੀਂ ਬਾਕੀ ਲੋਕਾਂ ਨੂੰ ਵੀ ਜਾਗਰੂਕ ਕਰ ਸਕਦੇ ਹੋ, ਬਚਾ ਸਕਦੇ ਹੋ। ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਪਿਆਰ ਹੈ ਨਾ, ਉਹ ਬਈ ਚਾਈਨਾ ਦੇ ਪ੍ਰੋਡਕਟ ਵਰਗਾ ਹੈ, ਚੱਲੀ ਜਾਵੇ ਤੇ ਚੱਲੀ ਜਾਵੇ, ਨਾ ਚੱਲੇ ਤੇ ਭਾਵੇਂ 10 ਮਿੰਟ ਨਾ ਚੱਲੇ। ਇਸ ਕਰਕੇ ਸਾਵਧਾਨ ਰਹੋ, ਸਤਰਕ ਰਹੋ ਤੇ ਸੋਚ ਸਮਝ ਕੇ ਪਿਆਰ ਦੀਆਂ ਜਿੱਥੇ ਤੁਸੀਂ ਉਹ ਪਾਉਣੀਆਂ ਜੇ ਨਾ ਗਾਂਢੀਆਂ, ਸੋਚ ਸਮਝ ਕੇ ਪਾਓ। ਮੈਂ ਤੁਹਾਡਾ ਦੋਸਤ Satinder Gill, Punjab Police, ਮਿਸ਼ਨ ਜਾਗਰੂਕਤਾ।